ਮਰਦੋ ਇੱਕ ਜਾਣ ਵਾਲਿਆ ਤੇ ਨਾ ਜਾਣ ਵਾਲਿਆ ਜਿਹੜੇ ਜਾਣ ਵਾਲੇ ਉਹਨਾਂ ਨੇ ਲੱਤਾਂ ਨਾ ਖਿੱਚਿਓ ਜਿਨ੍ਹਾਂ ਨੇ ਜਾਣਾਂ ਉਹ ਜਾਣਗੇ ਹਾਂ ਐਨਾ ਹੋਰ ਦੱਸਦੇ ਨੇ ਇੱਥੇ ਤਮਾਸ਼ਗੀ ਵੀ ਰਹਾਏ ਨੇ ਕਾਰਨ ਇੱਥੇ ਹਮੜ-ਉਮੜ ਕਰਕੇ ਅਸੀਂ ਚੈਰੀ ਜਿਹੜੇ ਆਹੋਗੇ ਤੁਸੀਂ ਦਸ ਜਾਣੇ ਪਿੱਛੇ ਉਹ ਬੰਦੇ ਇੱਥੇ ਨਾ ਆਉਣ ਉਹਨਾਂ ਨੂੰ ਉਹਨਾਂ ਨੂੰ ਰੋਸਾ ਕੋਈ ਨਹੀਂ ਆਪਣੀਆਂ ਟਰਾਲੀਆਂ 'ਚ ਰਹਿਣਾ ਆ ਜਿਹੜੇ ਟਰਾਲੀਆਂ ਵਾਲੇ ਉਹਨਾਂ ਨੇ ਆਪਣੀ ਸੁਰਤੀ ਬਣਾ ਲਈ ਵੀ ਛੇ ਅਸੀਂ ਉੱਥੇ ਜਾਣੇ ਆ ਕੀ ਤੁਸੀਂ ਪਿੱਛੇ ਟਰਾਲੀਆਂ ਲੈ ਕੇ ਉੱਥੇ ਨਾਲ ਕਾਬਜ ਹੋਵੋਗੇ ਕਿ ਨਹੀਂ ਹੁੰਦੇ ਭਾਈ ਹੋਰ ਹੋਣੀ ਜੀ ਪਲੈਨਿੰਗ ਭਾਈ ਕਿਹੜੇ ਬੰਦੇ ਆਪਾਂ ਪੂਰੇ ਜਾਣ ਵਾਲੇ ਉਹ ਮਾਨਸਾ ਸਹਿਮਤ ਹਰੋ ਦੇ ਨਾਲ ਐਵੇਂ ਹੀ ਕੰਡਾ ਚ ਬਚਣ ਦਾ ਵੀ ਫਾਇਦਾ ਨਹੀਂ ਪੈਣਾ ਸਾਡਾ ਬਾਈ ਭਾਈ ਇਹ ਜੀ ਰੈਕ ਬੈਗ ਕਰਕੇ ਇੱਕ ਟਰਾਲੀ ਵਾਲੇ ਟਰੈਕਟਰ ਵਾਲੇ ਸਹਿਮਤ ਨਹੀਂ ਸੰਤ ਬੈਗ ਕਰਨ ਜਾਣ ਨਾਲ ਵੱਡੇ ਭਾਈ ਇਹ ਹੀ ਪੁੱਛਦੇ ਆਂ ਵੀ ਜਦੋਂ ਟਰਾਲੀਆਂ ਇੱਥੇ ਬੈਗ ਕਰਕੇ ਜਾਵਾਂਗੇ ਤਾਂ ਕੋਈ ਚੱਲ ਪਲੈਨਿੰਗ ਨਹੀਂ ਮੈਂ ਕਿਹ ਚ ਬੋਲੀ ਜਾਂਦੀ ਉਹ ਮੈਂ ਸਾਰਿਆਂ ਨੂੰ ਬੰਦਨ ਨੂੰ ਸਮਝਾਤੀ ਅੱਧੇ ਤੋਂ ਜ਼ਿਆਦੇ ਸੀਗੇ ਕੋਈ ਵੀ ਚੀਜ਼ ਕਰਨੀ ਹੈ ਇੱਥੇ ਕਰਾਂਗੇ ਨਾ ਅੱਜ ਇਹਨਾਂ ਤੋਂ ਡਰਦੇ ਨਾ ਕੱਲ ਨੂੰ ਕਾਬਜ ਹੋਣਾ ਉੱਥੇ ਕੋਈ ਭੰਣਾ ਨਹੀਂ ਤੋੜਨਾ ਨਹੀਂ ਉੱਥੇ ਕਾਬਜ I'm right. ਇਹ ਗੱਲ ਕਲੀਅਰ ਅੱਜ ਦੀ ਭਾਵੇਂ ਦੀ ਦੋ ਦਾ ਟਾਈਮ ਨਾਲੋਂ ਕੋਈ ਸ਼ਾਮ ਦਾ ਨਾਲੋਂ ਕੋਈ ਟਿਕ ਟ ਨਹੀਂ ਟਾਈਮ ਦੀ ਕੋਈ ਟਿਕ ਟ ਨਹੀਂ ਪਰ ਉਸ ਤੋਂ ਪਹਿਲਾਂ ਬਾਈ ਜਣ ਕੇ ਇਕੱਠੇ ਹੋ ਕੇ ਨਾ ਬਾਈ ਇੱਕ ਤਾਂ ਜਿਹੜੇ ਥੋਪਿਆ ਨਾ ਕਰੋ ਪਲਾਨਿੰਗ ਬਣਾ ਲਓ ਇਕੱਠੇ ਹੋ ਜੋ ਤੇ ਪਾਣੀ ਦਾ ਇੰਤਜ਼ਾਮ ਬਾਈ ਸਭ ਤੋਂ ਪਹਿਲਾਂ ਸਾਰੇ ਜਣੇ ਇਕੱਠੇ ਹੋ ਜਿਓ ਠੀਕ ਆ ਇਕੱਠੇ ਹੋ ਕੇ ਪੂਰੀ ਪਲਾਨਿੰਗ ਬਣਾ ਕੇ ਆਇਂ ਨਹੀਂ ਆਪਾਂ ਸਿੱਧਾ ਹੀ ਇੱਧਰ ਆ ਬੱਜ ਜਾਣਾ ਬਾਈ ਤੁਸੀਂ ਨਾ ਤੇ ਇੱਧਰ ਦੀ ਇੱਥੇ ਇੱਧਰ ਦੀ ਪਾਣੀ ਦੀ ਟੈਂਕੀਆ ਕੋਈ ਜਿਹਦੇ ਕੋਲ ਆ ਬਾਈ ਪਾਣੀ ਵਾਲੀਆਂ ਟੈਂਕੀਆਂ ਸਾਰੀਆਂ ਇਸੇ ਢਾੜੀ ਮੇਜੇ ਪਰ ਕੱਲ ਨਾ ਕਰੀਦਾ ਇੰਤਜ਼ਾਮ ਕਰੋ ਭਾਵੇਂ ਅੱਜ ਸਰਪਲਾਨ ਦੇ ਛੱਟੇ ਚੱਲੋ ਰੇ ਵਾਲੇ ਪੰਪ ਲੈ ਕੇ ਆਓ ਜੇ ਉਹ ਆਪਣੇ ਦੇ ਮਾਰਦੇ ਆਪਾਂ ਵੀ ਬਈ ਪਾਣੀ ਨਾਲ ਉਹਨਾਂ ਦੇ ਬਾਬਲ बुझा ਸਕਦੇ ਆ ਠੀਕ ਹੈ ਤੇ ਬਾਈ ਅੱਜ ਪੱਟ ਨਹੀਂ ਪਟਨੇ ਆ ਕਿਉਂਕਿ ਪਹਿਲਾਂ ਕਹਿੰਦੇ ਸੀ 13 ਨੂੰ 13 ਤੋਂ ਬਾਅਦ ਕਹਿੰਦੇ 18 ਨੂੰ 18 ਤੋਂ ਬਾਅਦ ਹੁਣ 21 ਨੂੰ ਕਹਿੰਦੇ ਆ 21 ਨੂੰ ਫੇਰ ਮੀਟਿੰਗ ਹੋਣੀ ਆ ਫੇਰ 25 ਨੂੰ ਕਹਿਣਗੇ ਬਾਈ ਚੋਣ ਜਾਂਦਾ ਲਾਡੂ ਲੂਗਾ ਸਾਰਿਆਂ ਦੇ ਟਾਂਕਾ ਪੈਣਗੇ ਮੋੜ ਕੇ ਮੇਦ ਨਾ ਗਿਓ ਅੱਜ ਬਾਈ ਸਾਰਿਆਂ ਨੂੰ ਖੜਨਾ ਪੈਣਾ ਤੇ ਸਾਰੇ ਭਰਾ ਜਰੂਰ ਇਕੱਠੇ ਹੋ ਕੇ ਖੜੋ ਅੱਜ ਬੈਰੀਕਟ ਕਿੰਨੇ ਕਾਹੇ ਆਪਣੇ ਮੂਹਰੇ ਪਈ ਹੈਣੀ ਇਕੱਠੇ ਇਹ ਕਿੰਨੇ ਹੋਣਗੇ 200 ਹੋਣਗੇ 400 ਹੋਣਗੇ 1000 ਹੋਣਗੇ ਇੰਦਰ ਬਾਈ ਲੱਖਾਂ ਚ ਖੜੇ ਆ ਜੇ ਨਾਲ ਖੜੋਗੇ ਭਰਾਵੋ ਫੇਰ ਹੀ ਤੁਰਿਆ ਜਾਣਾ ਨਹੀਂ ਨਹੀਂ ਤੁਰਿਆ ਜਾਣਾ ਬਾਈ ਤੇ ਮੇਰਾ ਭਰਾ ਜਰੂਰ ਖੜੋ ਸਾਰੇ ਜਣੇ ਹਾਂ ਜੀ ਵਾਈਗੁਰ ਜੇ ਖਾਲਸਾ ਵਾਈਗੁਰ ਜੀ ਦੀ ਬੱਲੇ ਹੁਣ ਚੱਕਰ ਪਤਾ ਕੀ ਹੈ ਜਿੰਨਾ ਜਰਾ ਆਪਾਂ ਇਕੱਠੇ ਨਹੀਂ ਉਹਨਾਂ ਚਿਰ ਕੋਈ ਸਿਰ ਤੇ ਸਿਰ ਜਿਹੜੀ ਪੈਰੀਕੇਟ ਦੀ ਗੱਲ ਕਰਦੇ ਹੋ ਇਹ ਭਲੇਖਾਈ ਆ ਵੀ ਇਹਨਾਂ ਨੇ ਵਾਟਰਫਰੋਟਸ ਨਾਲੇ 5 ਮਿੰਟਾਂ ਚ ਜਾਊਗਾ ਜੁਰਤਾ ਸਾਰਿਆਂ ਦਾ ਜਾਨ ਵਾਲੇ ਸਾਰੇ ਆ ਪਰ ਪਲਾਨਿੰਗ ਕਰਨ ਵਾਲੇ ਦੇ ਪਿੱਛੇ ਬੰਦਾ ਕੋਈ ਨਹੀਂ ਇੱਕ ਬੰਦੇ ਨੂੰ ਲੀਡ ਕਰ ਲਿਓ ਨਾਮ ਹੈ ਆਪਾਂ ਇਹਨੂੰ ਬਾਈ ਨੂੰ ਆਖਾਂ ਨਾਮ ਹੈ ਆਪ ਦਾ ਆਖਾ ਜਿਹੜਾ ਮਰਜ਼ੀ ਉੱਠ ਕੇ ਆ ਜਾਓ ਉਹਦੇ ਪਿੱਛੇ ਲੱਗ ਕੇ ਚੱਲਾਇਓ ਬਾਈ ਇਹ ਉਹ ਤੋਂ ਪਹਿਲਾਂ ਪਿਆਰੀ ਉਹਨਾਂ ਨੇ 2 ਵਜੇ ਦਾ ਟਾਈਮ ਦਿੱਤਾ ਹੈ ਉਹਨਾਂ ਦਾ ਸਤਕਾਰ ਹੈ ਜਿਹੜੇ ਟਰੈਕਟਰ ਟਰਾਲੀਆਂ ਲੈ ਕੇ ਆਏ ਆ ਅਸੀਂ ਪਹਿਲਾਂ ਉਹਨਾਂ ਨੂੰ ਠੀਕ ਕਰਕੇ ਜਿਹੜੇ ਬੰਦੇ ਟਰੈਕਟਰ ਟਰਾਲੀਆਂ ਹੁਣ ਵੀ ਅਸੀਂ ਸਾਡੇ ਬੋਲਦੇ ਬੋਲਦੇ ਇੱਥੇ ਲਾ ਲੈਣਗੇ ਸਤਕਾਰ ਆ ਉਹਨਾਂ ਦਾ ਵੈਕ ਕਰਕੇ ਟਰਾਲੀਆਂ ਨਾਲ ਲਾ ਲਓ ਉਹਦੇ ਦੋ ਫਾਇਦੇ ਆ ਭਮ ਦੀ ਅੱਜ ਪੱਟ ਲਗੇ ਭੁੰਦੀ ਸਵੇਰੇ ਪੱਟ ਲਗੇ ਨਾਲੇ ਕੋਈ ਨੰਗਾ ਬ ਜਿਹੜੀ ਗੱਲ ਬਾਰਡਰ ਦੀ ਹੈ ਨਾ ਟੱਪੇ ਬਣਾਜ ਸਰਨਾ ਨਾ ਟੱਪੇ ਬਣਾ ਕੰਨ ਸਰਨਾ ਸਿੱਧੇ ਹੋ ਕੇ ਮੱਥੇ ਲੱਗੋ ਤੇ ਜੇ ਐਵੇਂ ਕੋ ਖਲਾਮੇ ਦੇ ਨਾਲ ਵੱਜ ਜੇ ਧੁੰਕੇ ਦੇ ਨਾਲ ਵੱਜ ਜੇ ਇਹ ਵੱਜਣਗਈ ਬਈ ਆਹ ਖਾਣਾ ਆ ਤਾਂ ਸਿੱਧੇ ਹੋ ਜੇ ਤੇ ਜੇ ਤੁਹਾਨੂੰ ਐ ਲੱਗਦਾ ਵੀ ਕੱਲਾ ਆਪਾਂ ਇੱਥੇ ਮੇਲਾ ਦੇਖਣਾ ਹੈ ਫਿਰ ਕੋਈ ਗੱਲ ਹੈ ਪੱਟਰ ਦਾ ਹੀ ਪੱਟ ਦਾਂਗੇ ਮਗਰ ਟਰਾਲੀਆਂ ਨੇ ਸਾਰੇ ਨੰਨਣ ਵਾਲੇ ਵੀ ਤੁਰੋ ਜਦੋਂ ਵੀ ਕੋਈ ਕਰਦੇ ਕੋਈ ਉੱਥੇ ਜਾ ਕੇ ਕੋਈ ਵੀ ਲੜਾਈ ਹੁੰਦੀ ਹੈ ਜਿੰਨੇ ਟਰੈਕਟਰ ਟਰਾਲੀਆਂ ਵਾਲੇ ਉਹਨਾਂ ਏਅਰ ਦਾ ਵੱਧ ਤੋਂ ਵੱਧ ਰੋਕਣਾ ਹੈ ਇਹ ਨਾ ਹੋਵੇ ਉੱਥੇ ਅਸੀਂ ਲੜਦੇ ਰਹੀਏ ਤੇ ਤੁਸੀਂ ਟਰਾਲੀਆਂ ਨਾਲ ਰੋਕੋ ਪਰ ਜਿੰਨਾ ਚਿਰ ਥੋੜੀ ਸਹਿਮਤੀ ਨਹੀਂ ਮੈਂ ਹੁਣ ਵੀ ਜਾਣਾ ਹੈ ਜਿੰਨਾ ਚਿਰ ਥੋੜੀ ਸਹਿਮਤੀ ਨਹੀਂ ਬਜ਼ੁਰਗਾਂ ਦੀ ਜਾਂ ਇੱਥੇ ਕੋਈ ਲੜਨ ਦੇਣਾ ਉਹਨਾਂ ਚਿਰ ਅਸੀਂ ਤੁਰਦੇ ਵੀ ਨਹੀਂ 2 ਵਜੇ ਦਾ ਉਹਨਾਂ ਨੇ ਟਾਈਮ ਦਿੱਤਾ 2 ਵਜੇ ਤੱਕ ਅਸੀਂ ਵੇਟ ਪੂਰੀ ਕਰਾਂਗੇ ਭਾਈ ਤੁਸੀਂ ਕੀ ਚਾਹੁੰਦੇ ਆ ਸੱਚੇ ਹੱਥ ਖੜਾ ਕਰਕੇ ਦੱਸੋ ਮੁਰਦਨੇ ਸਾਨੂੰ ਵੀ ਕੋਈ ਉਹ ਨਹੀਂ ਅਸੀਂ ਪੱਟਾਂ ਲਾਂਗੇ ਉਹ ਇਹ ਤਾਂ ਹੈ ਨਹੀਂ ਜਿਉਂ ਹੋ ਸਕਿਆਗੇ ਜਾਂ ਅਰੰਭਰ ਪ੍ਰਸ਼ਾਦ ਮੰਡੀ ਦਾ ਹੋਵੇ ਅਸੀਂ ਤਾਂ ਨੇ ਆ ਉਹ ਤਾਂ ਉਹੀ ਜਾਊਗਾ ਚੌੜਗੱਟ ਜਿਹਨੂੰ ਪਤਾ ਵੀ ਯਾਰ ਜਾਣਾ ਜ਼ਰੂਰੀ ਹੈ ਪਹਿਲਾਂ ਟਰਾਲਿਆਂ ਦੇ ਬੈਕ ਲਾਓ ਟਰਾਲਿਆਂ ਵਾਲਿਆਂ ਵੀਰਾਂ ਨੂੰ ਬੇਨਤੀ ਹੈ ਜਿਨ੍ਹਾਂ ਨੇ ਟਰੈਕਟਰ ਟਰਾਲੀਆਂ ਕੱਢ ਕੇ ਰੱਖਣਾ ਹੈ ਉਹ ਇੱਥੋਂ ਤੱਕ ਟਰਾਲੀਆਂ ਦਾ ਦੋਵੇਂ ਪਾਸੇ ਇੰਤਜ਼ਾਮ ਕਰ ਲਓ ਇੱਥੋਂ ਹੀ ਸਾਨੂੰ ਪਤਾ ਲੱਗ ਜੂ ਤੁਸੀਂ ਸਾਡੇ ਖੜੇ ਹੋ ਬੋਗਰੇ ਕਿ ਨਹੀਂ ਖੜੇ 70 ਲੈ ਕੇ ਪਹਿਲਾਂ ਆਪਣਾ ਟਰੈਕਟਰ ਟਰਾਲੀਆਂ ਗਾਹ ਕਰੋ ਇਹਦੇ ਨਾਲ ਦੋ ਮੈਂ ਤੁਹਾਨੂੰ ਦੱਸਦਾ ਭਾਈ ਹਲੋ ਹੁਣ ਤੁਸੀਂ ਸਾਰੇ ਟਰਾਲੀਆਂ 'ਚ ਜਿੰਨੇ ਵੀ ਬਾਈ ਬੈਠੇ ਆ ਆਪਣੇ ਤੋਂ ਵੱਡੇ ਵੀ ਬੈਠੇ ਆ ਆਪਣੇ ਤੋਂ ਛੋਟੇ ਵੀ ਬੈਠੇ ਆ ਜਦੋਂ ਅੱਧੇ ਕਿਥੇ ਟਰਾਲੀ ਗੱਡੀ ਉਹਨਾਂ ਚਿਰ ਕੋਈ ਫੜ ਨਹੀਂ ਜਦੋਂ ਜਿੰਨਾ ਪੁਸ਼ ਕਰਕੇ ਅਸੀਂ ਜਾਂਦੇ ਆ ਚਾਰ ਟਰੈਕਟਰ ਜਾ ਉਹਦੇ ਪੰਜ ਜਾ ਉਹਦੇ ਸਾਡਾ ਜਾਣਾ ਫੜ ਜਾ ਅਸੀਂ ਤਾਂ ਜਾਵਾਂਗੇ ਪਰ ਤੁਹਾਡਾ ਵੀ ਰੋਕਣਾ ਫਰਜ਼ਾ ਤੁਸੀਂ ਜਦੋਂ ਇੱਥੇ ਟਰੈਕਟਰ ਲਾ ਲਈ ਅਸੀਂ ਇੱਥੇ ਰੋਕ ਜਾ ਇਹ ਹੁਣ ਉਹ ਦੂਜਾ ਤਾਂ ਫਿਰ ਉਹੀ ਨਿਤਲਕੀਰ ਤੱਪਣਗੇ ਜਿਨ੍ਹਾਂ ਨੇ ਲਕੀਰ ਦੇ ਫਕੀਰ ਹੋਏ ਵੀ ਹਾਂ ਯਾਰ ਖੇਚਤੀ ਤਾਂ ਜਾਣਾ ਤੂੰ ਗੇਰ ਬੰਦ ਸਾਨੂੰ ਟੇਲੀ ਤੁਹਾਨੂੰ ਡਿੱਕੀ ਜਾਣੇ ਕੋਈ ਚੱਕ ਨਹੀਂ ਜੇ ਤੁਹਾਨੂੰ ਲੱਗਦਾ ਯਾਰ ਇਹ ਢਕਾਉਂਦੇ ਐ ਕਰਦੇ ਐ ਆਪਣੀ ਗੱਡੀ ਤਿਆਰਾ ਪੱਧਰ ਉੱਪਰ ਕਰਕੇ ਕਰਨਾ ਨਾ ਕਿਸੇ ਨੂੰ ਲੜਾ ਕੇ ਰਾਜੀ ਨਾ ਕੋਈ ਥੋੜੀ ਸਹਿਮਤੀ ਨਾਲ ਗੁਰਪ੍ਰੀਤ ਅੱਗੇ ਆਗੇ 2 ਵਜੇ 2 ਵਜੇ ਦਾ ਟਾਈਮ ਨਹੀਂ ਨਹੀਂ 2 ਵਜੇ ਟਾਈਮ ਦੀ ਨਾ ਗੱਲ ਕਰੋ ਭਾਵਾਂ ਦੀ 2 ਵਜੇ ਜਾਣ ਪਹੁੰਚਦੀ ਰਾਤ ਨੂੰ 12 ਵਜੇ ਜਾਣ ਠੀਕ 12 ਵਜੇ ਹੁੰਦੇ ਨੇ ਫੈਸਲਾ ਲੈ ਕੇ ਲੋਕਾਂ ਨੂੰ ਦੇਖੋ ਲੋਕਾਂ ਦੇ ਜਿੱਤਾਂ ਨਾ ਕੱਲਿਆਂ ਦੀ ਹੋ ਸਕਦਾ ਜਦੋਂ ਹੁਣ ਆਪਾਂ ਬੋਲਦੇ ਆਂ ਕੋਈ ਆਪਾਂ ਬਾਹਲੇ ਵੱਡੇ ਬੁਲਾਰੇ ਜਾਂ ਸਿਆਣੇ ਨਹੀਂ ਹੋ ਸਕਦਾ ਆਪਾਂ ਗਲਤ ਹੋ ਉਹ ਸਾਨੂੰ ਆ ਕੇ ਸਮਝਾਉਣ ਵੀ ਕਾਕਾ ਇੱਥੇ ਤੁਸੀਂ ਗਲਤ ਹੋ ਇੱਥੇ ਤੁਸੀਂ ਪੁਆਇੰਟ ਰੋਡ ਕਰੋ ਆ ਚੀਜ਼ ਆਪਾਂ ਐ ਕਰਾਂਗੇ ਅਸੀਂ ਆਨੇ ਵੀ ਜਮਾ ਜਿਵੇਂ ਤੁਸੀਂ ਆਖੋਗੇ ਉਵੇਂ ਚੱਲ ਬਿਲਕੁਲ ਨਾਲ ਸਹਿਮਤ ਆ ਜਿਵੇਂ ਆਖਣਗੇ ਉਵੇਂ ਤੁਰਾਂਗੇ ਜਦੋਂ ਉਹਨਾਂ ਦਾ ਮਨ ਬਣਿਆ ਉਦੋਂ ਤੁਰਾਂਗੇ ਨਾ ਅਸੀਂ ਅੱਜ ਢੜਕਾਉ ਨਾਲ ਚੱਲਗੇ ਨਾ ਅਸੀਂ ਕੱਲ ਨੂੰ ਅਸੀਂ ਚੱਲਣਾ ਤਰੀਕੇ ਨਾਲ ਅਸੀਂ ਚੱਲਣਾ ਵੱਡੀ ਸ਼ਾਂਤੀ ਨਾਲ ਇਹ ਤਾਂ ਸ਼ਾਂਤੀ ਦੇ ਲੀਡਰ ਕੀ ਹੁੰਦਾ ਬੇਨਤੀ ਕਰਦਾ ਇੱਕ ਲੀਡਰ ਤੇ ਇੱਕ ਕਮਾਂਡ ਤੀਰ ਨੂੰ ਤੇ ਲਹਿਰ ਨੂੰ ਉਹੀ ਅੱਗੇ ਲਿਜਾ ਸਕਦੇ ਜੇ ਲੀਡਰ ਦੇ ਵਿੱਚ ਕਮਾਂਡ ਦੀ ਤਰ੍ਹਾਂ ਖਿੱਚ ਹੈਗੀ ਹੈ ਨਾ ਉਹ ਪਕੜ ਕਰਦਾ ਚੀਜ਼ ਨੂੰ ਬੇਨਤੀ ਹੈ ਜਿੰਨੇ ਵੀ ਪਿੰਡਾਂ ਦੇ ਪ੍ਰਧਾਨਾਂ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਆਪਦੇ ਆਪ ਦੇ ਬੰਦਿਆਂ ਨਾਲ رائے ਕਰੋ ਅਸੀਂ ਜਮਾ ਤੁਹਾਡੇ ਨਾਲ ਧੱਕਾ ਨਹੀਂ ਕਰਦੇ ਆਪਦੇ ਬੰਦਿਆਂ ਦਾ رائے ਕਰੋ ਤੁਹਾਨੂੰ ਕਿਵੇਂ ਲੱਗਦਾ ਯਾਰ ਉਥੇ ਟਰਾਲੀਆਂ ਲੱਗ ਕੇ ਲਾਉਣਾ ਚਾਹੀਦੀ ਹੈ ਕਿਹੜਾ ਨੇੜੇ ਤਿਆਰੀ ਕਰਕੇ ਉਹ ਇੱਕ ਗਾੜੀ ਨਹੀਂ ਨਾ ਜਾਣੇ ਵੀ ਹੁਣੇ ਤਰਫੋਂ ਨਾ 12 ਨਾ 2 ਸਵੇਰ ਦੀ 4 ਵਜੇ ਤੋਂ ਦੀ ਰਾਤ ਦੇ 12 ਵਜੇ ਨੂੰ ਮੌਜੂਦ ਨਹੀਂ ਆਏ ਤਾਂ ਗੱਲ ਲਾ ਤੋ ਜੂਤ ਤੋਂ ਬਿਨਾਂ ਫਗਦੀ ਰਾਤ ਦੇ 12 ਵਜੇ ਕਰੂੰ ਇਹ ਤਾਂ ਆਪਣੇ ਨਾਲ ਹੀ ਜਿੱਤੇ ਜਾਣੇ ਆ ਬਾਈ ਇੱਕ ਵਾਰੀ ਤਾਂ ਪੀੜੀ ਦੀ ਝਲਣੀ ਪਊਗੀ ਸਿੱਧੀ ਜੀ ਗੱਲ ਐ ਆਏ ਨਹੀਂ ਸਰਨਾ ਫਿਰ ਉਹਦੇ ਪੂਰੇ ਹੋਣਾ ਤੂੰ ਹਾਂ ਬਾਈ ਅੱਗੇ 670 ਕਿਸ਼ਾਲ ਮਰਵਾ ਲਿਆ ਆਪਾਂ ਬਾਈ ਤੇਰੀ ਬੈਨ ਮੈਂ ਨਹੀਂ ਅਜੇ ਪਰਚਾਤਾ ਛਕ ਲਾਂ ਕੋਈ ਨਹੀਂ ਨਹੀਂ ਬਾਈ ਇੱਕ ਗੱਲ ਨਾ ਬਾਈ ਇੱਕ ਮਿੰਟ ਓਏ ਇੱਕ ਮਿੰਟ ਓਏ ਇੱਕ ਮਿੰਟ ਮੇਰੇ ਨਾਲ ਓ ਮੇਰੀ ਤਾਂ ਸੁਣ ਲੋ ਆ ਰਹਿ ਗਿਆ ਇੱਕ ਮਿੰਟ ਭਾਈ ਹਾਮੀ ਭਰ ਦਿਆ ਕਰੋ ਯਾਰ ਜਦੋਂ ਆਏ ਆਂ ਲੜਨ ਨਹੀਂ ਆਏ ਆਂ ਹਾਮੀ ਦਾ ਭਰਿਆ ਕਰੋ ਯਾਰ ਬੋਲੀ ਜਾਂਦਾ ਯਾਰ ਬੜੇ ਸੋਹਣੇ ਹਾਸ਼ੀਆ ਭਾਈ ਅੱਜ ਹੈਗੀ 19 ਤਰੀਕ ਤੇ ਅੱਜ ਅੱਜ ਦੀ ਡੇਟ 'ਚ ਆ ਸਾਰੇ ਬੰਨਣੇ ਆਂ ਭਾਈ ਜੋ ਮਰਜੀ ਹੋ ਜੇ ਟਾਈਮ ਤੋਂ ਭਾਈ ਬਾਕੀ ਆ ਜੇ ਮਾ ਜਣਾ ਸਾਲਾ ਭਾਈ ਥੋੜਾ ਹੀ ਟਾਈਮ ਤੋਂ ਆਇਆ ਮੇਰਾ ਵੀਰ ਮਾੜਾ ਧਿਆਨ ਨਾਲ ਸੁਣ ਲੋ ਜਿੰਨਾਂ ਨੂੰ ਕੋਈ ਡਰਾ ਇੱਥੇ ਆਉਣ ਦੀ ਲੋੜ ਨਹੀਂ ਉਹ ਪਿੱਛੇ ਜਾਓ ਜਿਹੜੇ ਲਾਈਨ ਟੱਪਣਗੇ ਉਹ ਜਾਓ ਜੇ ਉਹਨਾਂ ਦਾ ਮਗਰ ਵੀ ਅਸੀਂ ਆਪ ਦੇ ਬੰਦੇ ਲਾਵਾਂਗੇ ਜੇ ਭੱਜੂ ਦਾ ਅਸੀਂ ਵੀ ਘਰ ਘਟਾਵਾਂਗੇ ਅਰੇ ਪੂਰਾ ਘਰ ਕਾਵਾਂਗੇ ਜੇ ਦੇ ਉਹਨਾਂ ਦਾ ਆ ਜਾਓ ਨਹੀਂ ਜਾਓ 10 ਮਿੰਟ ਬਾਅਦ ਹੀ ਰੋਡ ਤੇ ਕਰਕੇ ਭਾਟਾ ਉਹਨਾਂ ਨੂੰ ਆਉਣ ਦੀ ਲੋੜ ਨਹੀਂ ਇੱਥੇ ਅਰੇ ਭੱਜਣਾ ਹੈ ਦੇਖਾਂਗੇ ਕਹੇ ਸਾਡੇ ਮੁਰੇ ਕੋਈ ਬਲਤੀ ਕੀ ਸੀ ਉਹ ਵੀ ਸਾਡੇ ਭਰਾ ਦੇ ਕਿੰਨੇ ਆ ਉਹ ਰਾਹੋਂ ਹਾਂ ਅੱਜ ਆਪਾਂ ਕਰਨਾ ਹੁਣ ਹੀ ਪਤਾ ਲੱਗੂ ਰਾਤ ਨੂੰ ਆਉਂਦੇ ਵੇ ਇੱਥੇ ਰੇਸਾਂ ਦੇ ਮੁੜਦੇ ਹੁਣ ਦੇਖ ਰਹੇ ਹਾਂ ਇੱਕ ਦਾ ਹਰ ਰਾਤ ਨੂੰ ਬੱਡੇ ਟਰੈਕਟਰ ਆ ਜਾਂਦੇ ਨੇ ਬਈ ਟਰੈਕਟਰ ਪਤਾ ਲੱਗੂ ਐਨ ਲਾਈਨ ਤੇ ਲੱਗਦੇ ਨੇ ਹਾਂ ਰੱਬੀ ਆ ਰਾਤ ਨੂੰ ਮਿਲਦੇ ਆ ਬਈ ਆਦਾ ਵੇ ਜਿੱਥੇ ਆਉਣੀ ਤੇ ਟਰੈਕਟਰ ਲੱਗਦੇ ਟਰੈਕਟਰ ਲੱਗ ਭਾਈ ਇੱਕ ਗੱਲ ਸੁਣ ਲੋ ਜਿੰਨਾਂ ਕੋਲੇ ਫੋਰ ਵਾਈ ਫੋਰ ਟਰੈਕਟਰ ਜਿੰਨਾਂ ਨੇ ਭਰਾਵਾਂ ਨੇ ਲਿਆਂਦੇ ਆ ਕਾਦੇ ਹੱਥ ਤੇ ਲਿਆਂਦੇ ਆ ਭਾਈ ਆ ਭਾਈ 4 ਦਿਨ ਹੋ ਗਏ ਮੈਂ ਰੋਜ਼ ਉਹਨਾਂ ਟਰੈਕਟਰ ਲੈ ਕੇ ਮੈਨੂੰ ਤਾਂ ਅੱਗ ਲੱਗੀ ਪਈ ਐ ਕਿ ਪਟਨੇ ਆ ਸਾਡਾ ਫੇਰ ਅੱਗੇ ਜਵੀਰ ਦਾ ਬਾਈ ਯਾਰ ਜਵੀਰ ਹੀ ਮਾਰੀ ਜਾਂਦੇ ਤੁਸੀਂ ਆ ਆ ਚਾਰ ਆ ਨਹੀਂ ਪੱਟ ਸਕਦੇ ਆ ਉਹ ਪਠਾਈ ਹੈ ਨਾ ਬਾਈ ਅੱਜ ਦੀ ਡੇਟ ਤੇ ਪੱਟਨੇ ਆ ਜੋ ਮਰਜ਼ੀ ਹੋ ਜਾ ਯਾਰ ਤੇ ਬਾਈ ਬਣ ਕੇ ਆ ਗਏ ਗੱਲ ਹੁੰਦਾ ਬਾਈ ਸਿੱਧੀ ਜੀ ਕਹਿੰਦਾ ਘੱਟਾ ਮਰਦੇ ਆਏ ਰੱਜ ਕੇ ਕਿ ਜਨਾ ਜੰਮਰੀ ਟੋਟਾ ਮੈਂ ਕਰ ਕਹਿੰਦਾ ਪਿਆ ਗੱਲ ਦੁਗਾ ਟਰੈਕਟਰ ਜਣਾ ਬੰਦਾ ਜਿਹੜੇ ਅੰਨਾਂ ਨੂੰ ਬੈਠਣਾ ਉਹ ਵੀ ਮਾੜਾ ਮੱਤਾ ਜੀਵ ਨੂੰ ਭਲਾ ਰਾਤ ਦੇ ਲਿਆ ਕਰੋ ਸੱਚੋ ਵੀ ਅਦੁਗਾ ਨਹੀਂ ਜਣਾ ਜੇ ਤਾਂ ਪ੍ਰਬੰਧ ਦਾ ਜਣਾ ਜੇਕਲੀਆਂ ਰੇਛਾਂ ਵਾਲੇ ਤੇ ਖੁਸ਼ ਹੈ ਤੁਸੀਂ ਆਪਾਂ ਥੱਲੇ ਉੱਪਰ ਤੇ ਚੱਲ ਪਾਂਗੇ ਨਾਂ ਪਾਜ ਜਾਬਤੇ ਤੋਂ ਬਿਨਾ ਚੱਲੇਗੇ ਨਾਂ ਜਾਬਤੇ ਤੋਂ ਬਿਨਾ ਕੱਲ ਚੱਲੇਗੇ ਜੇਦਾ ਪੂਰੇ ਆਪ ਦੇ ਕੈਮ ਹੋ ਕੇ ਜਾਣਾ ਹੈ ਭਵਾਂ ਦੀ ਕੱਲ ਤੱਕ ਦਾ ਸਮਾਂ ਹੈ ਨਾਂ ਮੈਂ ਲਕੀਰ ਖਿੱਚਾਂ 12 ਵਜੇ ਕਮਾ ਨਾਂ ਮੈਂ 2 ਵਜੇ ਕਮਾ ਮੈਂ ਜਿੰਨਾ ਚਿਰ ਪੂਰਾ ਸਮਾਨ ਚਾਪਾ ਤਾਉ ਨਹੀਂ ਹੁੰਦਾ ਉਹਨਾਂ ਚਿਰ ਤੁਰਦੇ ਨਹੀਂ ਤੇ ਜਦੋਂ ਤੁਰਪੇ ਉਦੋਂ ਪਿੱਛੇ ਨਹੀਂ ਹਟਦੇ ਪਾਉਂਦੀ ਇੱਧਰ ਲਾਪਸ ਇੱਧਰ ਹੋ ਜਾਈ ਸਰ ਪਹਿਲਾਂ ਜਾਬਤਾ ਇੱਕ ਤਾਂ ਜਿਨਨੇ ਨੇ ਵੇਖ ਲੈਣਾ ਜਿਨਨੇ ਨੂੰ ਕੋਈ ਚੱਕਰ ਨਹੀਂ ਲਾ ਲੋ ਐਦੂ ਗਾਣਾ ਹੋਊ ਇੱਕ ਬਾਈ ਵਣ ਕੇ ਸ਼ਾਮ ਦੇ ਟਾਈਮ ਦਾ ਮੈਂ ਇੱਥੇ ਬਜ਼ੁਰਗ ਵੀ ਦੇਖਿਆ ਧੀਆਂ ਪਣਾ ਦੀਆਂ ਗਾਲਾਂ ਕੱਢਦੀ ਕੋਈ ਟੋਕ ਨਹੀਂ ਬੰਦੀ ਨਾ ਆਪਣਾ ਇਹ ਚੀਜ਼ ਆ ਗਿਆ ਦਿੰਦੀ ਆ ਆਪਣਾ ਨਾਂ ਕੌਮ ਆਕੇ ਦਿੰਦੀ ਆ ਨਾ ਜ਼ਮੀਰ ਆਕੇ ਦਿੰਦੀ ਆ ਬੰਦਿਆਂ ਨੂੰ ਆਇਆ ਕਰੋ ਆ ਤੇ ਢੱਕ ਲਾਓ ਛੌਂਕ ਨਾਲ ਚਾਚਾ ਕਿ ਉਹਨਾਂ ਨੂੰ ਗਾਣੇ ਸੁਣਾਓ ਕੋਈ ਢੱਕਾ ਨਹੀਂ ਹਾਂ ਠੀਕ ਐ ਚੱਜ ਕੇ ਲਾਓ ਆਏ ਆ ਤੁਸੀਂ ਇੱਥੇ ਆ ਕੇ ਪੜਾ ਰਹੇ ਹੋ ਇਹ ਵੀ ਇੱਕ ਗਾਂ ਟਰੈਕਟਰ ਕਰਨਾ ਉਦੋਂ ਕਰਨਾ ਜਦੋਂ ਉਹਨਾਂ ਨੂੰ ਪਤਾ ਲੱਗ ਜਾਏ ਹਾਂ ਕਰਨਾ ਜਿੱਥੇ ਉਹ ਟਰੈਕਟਰ ਖੜਾ ਪਾਉਂਦੇ ਉੱਥੇ ਇੱਥੇ ਰੋਕਾ ਬਾਈ ਅੱਛੇ ਲਾ ਦੇ ਟਰੈਕਟਰ ਇਹਨਾਂ ਨੂੰ ਬਾਹਰ ਸੁਪਰੇ ਸੀ ਨਾਲੋਂ ਜਾਨਵਰ ਉੱਤੇ ਚੜਾ ਦੇ ਕੇ ਦੇ ਲੈ ਕੇ ਬੰਦਾ ਕਰਕੇ ਸੁਣੋਗੇ ਦੇਖੋ ਰੌਲਾ ਇਹ ਵੀ ਜਿੰਨਾ ਜ਼ਰਾ ਤੁਹਾਨੂੰ ਵੀ ਪਤਾ ਹੈ ਤੁਸੀਂ ਬਹੁਤ ਸ਼ਾਨੇ ਹੋ पूरे दिमाग ਨਾਲ ਲਾਏ ਹੋਏ ਉਹ ਡੰਡੇ ਨਾਲ ਨਹੀਂ ਪੱਟੀਦੇ ਬਿਲਕੁਲ ਸਮਝ ਗਿਆ ਕਿਸੇ ਵੀ ਬੰਦੇ ਨੂੰ ਨੁਕਸਾਨ ਨਾ ਹੋ ਜਾਏ ਕਸ਼ਮੀਰੀਆ ਗੱਲ ਹੈ ਇਹਨਾਂ ਨੇ ਬੰਦੂਕੀ ਉਹਨਾਂ ਕੰਮ ਕਰਕੇ ਰੇ ਵੀ ਜੇ ਆਪਾਂ ਅੱਥੇ ਕੇ ਡੰਡੇ ਨਾਲ ਪਤਲਾਂਗੇ ਜਾਂ ਉੱਥੇ ਕੇ ਪਤਲਾਂਗੇ ਨਹੀਂ ਪੱਟੀਦਾ ਉਹੀ ਮੈਂ ਸਮਝਾਇਆ ਵੀ ਪਹਿਲਾਂ 8-10 ਟਰਾਲੀਆਂ ਬੈਕ ਕਰਕੇ ਲੱਗਣਾ ਹੋਣਾ ਕਰਾਨੇ ਵਾਲੇ ਬੰਦੇ ਹੁਣ ਨੁਕਸਾਨ ਦਾ ਕੋਈ ਚੱਕਰ ਨਹੀਂ ਝੰਲ ਲਾਂਗੇ ਪਰ ਥੋੜੇ ਨੁਕਸਾਨ ਚ ਆਪਾਂ ਉੱਥੇ ਕਾਮਯਾਬ ਹੋ ਜਗੇ ਕਾਮਯਾਬ ਹੋ ਜਗੇ ਨੁਕਸਾਨ ਦਾ ਕੋਈ ਡਰ ਨਹੀਂ ਕਹਿਣ ਉਹਦੇ ਆਪਦੇ ਟ੍ਰੈਕਟਰਾਂ ਦੇ ਉੱਤੇ ਬੈਕਟਰਾਂ ਨਾਲ ਕੰਨੇ ਟ੍ਰੈਕਟਰਾਂ ਦੇ ਤਾਂ 5 ਮਿੰਟ ਨਹੀਂ ਲਾਉਣੇ ਉਹਨਾਂ ਨੇ ਭਾਈ ਟਰਾਲੀ ਬਾਲਿਆ ਟਰਾਲੀ ਬੈਕ ਕਰਕੇ ਨਾਲਾ ਇਹਦੇ ਨਾਲ ਨਹੀਂ ਗੱਲਬਾਤ ਨਹੀਂ ਟਰਾਲੀ ਬੈਕ ਕਰਕੇ ਨਾਲਾ ਕਾਲਿਆਂ ਨੂੰ ਉਝਾਓ ਉਹਨਾਂ ਨੂੰ ਕੋਈ ਵਧੀਆ ਆਪਣੀਆਂ ਉੱਥੇ 3 ਦਿਨ ਖੜਗਾ ਰਹਿਣਾ ਜੇ ਪਹਿਲੀ ਝਟ ਹੈ ਕੋਈ ਇਹ ਨਹੀਂ ਪਹਿਲੀ ਝਟ ਚੰਗ ਅੱਗੇ ਜਾਣਾ ਹੈ ਜੇ ਪਹਿਲੀ ਝਟ ਤੋਂ ਬਾਅਦ ਟ੍ਰੈਲਿੰਗ ਸਹੀ ਗੱਲ ਹੈ ਕਰੋ ਡੰਡਾ ਨਾਲ ਇੰਜ ਕਰਦੇ ਆਂ ਦਿਮਾਗ ਦਾ ਕੰਮ ਚਲਾਉ ਮਨਾਨ ਹੋਣਾ ਜ਼ਰੂਰੀ ਹੈ ਨਹੀਂ ਦਿਮਾਗ ਨਾਲ ਕੰਮ ਚਲਾਓ ਗਲਤ ਕੰਮ ਕੋਈ ਨਾ ਕਰੋ ਭਰਾ ਬਣ ਕੇ ਹੱਥ ਬਣ ਕੇ ਬੇਨਤੀ ਆ ਅਸੀਂ ਜਿਵੇਂ ਲੋਕਾਂ ਦੀ ਜੀਪ ਤੇ ਲੈ ਕੇ ਆਏ ਅਸੀਂ ਮੋੜਨੇ ਵੀ ਆ ਸਹੀ ਗੱਲ ਹੈ ਜੀ ਕੋਈ ਆਪਣਾ ਰਿਕਮੈਂਡ ਕੋਈ ਆਪਣਾ ਲੀਡਰ ਨਹੀਂ ਵੀ ਗਿਆ ਸਰਕਾਰ ਆਪਣੇ ਨਾਲ ਗੱਲਬਾਤ ਕਰ ਰਹੀ ਆ ਉਹ ਆਪਾਂ ਨੂੰ ਟੇਬਲ ਟॉक ਕਰਨੀ ਪੈਣੀ ਆ ਆਪਾਂ ਨੂੰ ਪਰਸ ਪਾਸੋਂ ਆਸ਼ੀਸ਼ ਦਾ ਦਾਲ ਮੇਟਾ ਆ ਇਹ ਸਰਕਾਰ ਇਹ ਗੱਲ ਵੀ ਸੁਣੋ ਤੇ ਬਾਈ ਬਣ ਕੇ ਕੋਈ ਕਿਸੇ ਦਾ ਨੁਕਸਾਨ ਨਾ ਕਰਾਵੇ ਭਰਾਵਾਂ ਵਾਂਗ ਬਣ ਕੇ ਬੇਨਤੀ ਕਰਦੇ ਆ ਪਰ ਉਹ ਗਾਲਾਂ ਕੱਢ ਰਿਹਾ ਪਉਦੀ ਮੈਨੂੰ ਰਾਹ ਔਰ ਮੈਂ ਕਹਿੰਦਾ ਵੀ ਇਹ ਕੰਮ ਨਾ ਕਰੋ ਮੈਂ ਹੁਣ ਇਕੱਠੇ ਹੋ ਗਏ ਚਲੋ ਸਾਰੇ ਆਨੇ ਜੇ ਇੱਥੇ ਪੂਰਾ ਪ੍ਰਬੰਧ ਹੋ ਜਾ ਇੱਕ ਤਾਂ ਸਿੱਧਾ ਜਾ ਕੇ ਕਹਿੰਦਾ ਮੈਂ ਮਾਰ ਬੋਲੀ ਇਹ ਮੂਰਖਤਾ ਹੈ ਤੇ ਇੱਕ ਆਹ ਤੋਂ ਚਾਰਤਾਬ ਦੇ ਪੱਕੇ ਕਰਕੇ ਲੈ ਜਾਂਦਾ ਛੰਦ ਬਣਾ ਕੇ ਜਿਹੜਾ ਬਹੁਤ ਬਹੁਤ ਦਲੇਰੀ ਹੈ ਮੈਂ ਦਲੇਰੀ ਆ ਪਛਾਹ ਮੈਂ ਮੂਰਖਤਾ ਦੇ ਪਛਾਹ ਆਜਾ ਉਹ ਗੱਲ ਨੂੰ ਨੋਟ ਕਰ ਲਓ ਪੂਰਾ ਜਾਪਤਾ ਕਰ ਲੋ ਕੰਮ ਹੋ ਜਾਉ। ਉਦੋਂ ਬਾਅਦ ਜਿੰਨਾ ਕਰ ਖਾਰੇ ਬੰਦੇ ਹਾਮੀ ਭਰ ਕੇ ਇਹ ਨਹੀਂ ਹੁੰਦਾ ਕਿ ਇੱਕ ਪਾਸੇ ਸਾਰੇ ਨੇ ਖੜ੍ਹ ਜੰਦੇ। ਹਾਮੀ ਦਾ ਮਤਲਬ ਹੁੰਦਾ ਜਿੰਨੇ ਨੌਜਵਾਨ ਹੈ ਉਹਨਾਂ ਦੀ ਇੱਕ ਘੱਟੋ ਘੱਟ ਗੰਭੀਰਤਾ ਜਾਗ ਦੇਵੇ। ਚਾਹੁੰਦੇ ਕੀ ਆ? ਕੋਈ ਅਸੀਂ ਤੁਹਾਡੇ ਦੁਸ਼ਮਣ ਨਹੀਂ ਜੇ ਅਸੀਂ ਮੂਹਰੇ ਜਾਵਾਂਗੇ ਸਾਨੂੰ ਖਿੱਲਾ ਨਹੀਂ ਮਡਣਗਾ ਬੰਦੇ। ਉਹਨਾਂ ਨੂੰ ਖੱਟੋ ਛੱੜ ਲਈ ਮਾਰਨੇ ਆ। ਪੱਕਨੇ ਮਾਰਨੇ ਆ ਜਿਹੜੇ ਹੋਦਾ ਸਾਨੂੰ ਕੋਈ ਪ੍ਰਭਾਵ ਕੋਈ ਨਹੀਂ। ਪਰ ਛੋਟੇ ਨਾਲ ਆ ਜਿੰਨਾ ਵਰ ਤੁਸੀਂ ਕਹੋਗੇ ਹੁੰਦਾ ਚੱਲ। ਜਾਪ ਤੋਂ ਤੇ ਬਿਨਾਂ ਕੋਈ ਗੱਲ ਨਹੀਂ। ਆ ਸਾਡੇ ਬਜ਼ੁਰਗ ਹੈ ਬਾਪੂ ਆਉਂਦੇ ਨੇ ਪਿੱਛੇ ਇਹਨਾਂ ਨੂੰ ਧਾਲੋ ਇਹਨਾਂ ਨਾਲ ਰਾਇ ਕਰ ਲੋ ਵੀ ਭਾਈ ਐ ਟਰਾਲੀਆਂ ਲਾਉਣਗੇ ਐ ਬੈਕ ਜਿਹੜਾ ਜੇ ਉਹਨਾਂ ਨੂੰ ਚੰਗੀ ਲੱਗਦੀ ਹੈ ਠੀਕ ਹੈ ਨਹੀਂ ਚੰਗੀ ਲੱਗਦੀ ਜੇ ਉਹਨਾਂ ਦੀ ਕੋਈ ਹੋਰ ਗੱਲ ਕਰਦੇ ਵੀ ਆ ਚੀਜ਼ਾਂ ਹੋ ਸਕਦਾ ਉਹ ਆਪਣੇ ਤੋਂ ਸਿਆਣੇ ਹੋ ਚੰਗੀ ਗੱਲ ਕਰ ਦੇਣਾ ਵੀ ਆ ਜਾਣਾ ਜ਼ਰੂਰਾ ਪਣੜੇ ਬੈਰੀਕੇਟ ਹੈ ਜੇ ਉਹਨਾਂ ਨੇ ਨਹੀਂ ਪਣੜੇ ਫਿਰ ਅਸੀਂ ਸਹਿਮਤ ਨਹੀਂ ਜਾਣਾ ਜ਼ਰੂਰਾ ਬੈਰੀਕੇਟ ਪਣੜਾ ਹੱਥ ਪਣੜਦਾ ਤਰੀਕਾ ਤੁਸੀਂ ਦੱਸੋ ਹਾਂ ਲੱਗੇ ਖਾਣੇ ਪੋਟੇ ਆਪਣ ਤਾਂ ਗਲੇ ਨੇ ਆਪਣਾ ਇਹੀ ਬੰਨਿਆ ਗਿਆ ਵੀ ਜੇ ਤਾਂ ਸਹਿਬ ਤੋਂ ਸਹਿਬ ਦੇ ਵੀ ਜੋ ਪਾ ਜਿਹੜੇ ਬੰਦੇ ਨੱਚਦੇ ਪਿਆ ਰਹੇ ਮਜਕਾਰੇ ਨਾਲ ਫੋੜੇ ਪਰ ਦੂਜੇ ਪਿਰੇ ਨਾਲ ਬਾਚ ਚਾੜੋ ਸੋਨਹਾਰ ਸੋਨਹਾਰ ਆਇਆ ਸਾਥੋ ਇਹ ਪੰਦੇ ਸਾਰੇ ਜਿੰਨੇ ਬੰਦੇ ਤੁਸੀਂ ਮੈਂ ਇਕੱਲਾ ਇੱਥੇ ਮਾਈਕ ਤੇ ਤਾਂ ਬੋਲਿਆ ਤੁਸੀਂ ਸਾਰੇ ਜਾ ਕੇ ਆਪਣੇ ਬੰਦਿਆਂ ਨਾਲ ਰਾਇ ਕਰੋ ਇੱਥੇ 2 ਵਜੇ ਦੇ ਨੂੰ 3 ਵਜੇ ਰਾਇ ਕਰਕੇ ਆਓ ਕਾਠ ਪੁੰਦੀ ਤੇ ਪਰ ਇਹ ਤਾਂ ਪੁੰਦੀ ਚਾਰ ਗੁਣਾ ਹੋ ਜੇ ਆਏ ਉਹੀ ਜਿਹੜੇ ਸਹਿਮਤ ਹੋਏ ਉਹਦੇ ਵੇਖਾਂਗੇ ਵੀ ਕੀ ਬੰਦਾ ਜਿਹੜਾ ਸੰਗ ਸੰਦੜੇ ਹੋ ਜੇ ਕੱਲ ਨੂੰ ਕੋਈ ਆਉਂਦਾ ਅਸੀਂ ਤਾਂ ਟ੍ਰੈਨਿੰਗ ਨਹੀਂ ਦਿੰਦੇ ਜਮਾ ਨਹੀਂ ਜਾਂ ਤੁਰਦੇ ਅੱਜ ਵੀ ਆਣੇ ਤੇ ਹੁਣ ਵੀ ਆਣਾ ਜੇ ਤੁਹਾਨੂੰ ਟ੍ਰੈਨਿੰਗ ਪਿਆਰੀ ਸਾਨੂੰ ਜਾਣ ਵੀ ਪਿਆਰੀ ਆ ਤਾਂ ਵਾਰਾਂਗੇ ਤੇ ਤੁਸੀਂ ਖੜੇ ਹੋ